ਇਹ ਮੰਨ ਚਲੋ ਲਾਈਵ ਲੱਗਿਆ ਹੋਇਆ ਹੈ ਵੀ ਤੁਹਾਡੇ ਘਰੇ ਬਣਨ ਤੋਂ ਬਾਅਦ ਜੋ ਰਿਜ਼ਲਟ ਆਣਾ, ਉਹ ਤੁਸੀਂ ਹੁਣੇ ਦੇਖ ਰਹੇ ਹੋ।
ਆਹ ਤਾਂ ਬਾਈ ਜਮਾ ਵਾਲਪੇਪਰ ਹੀ ਲੱਗਦਾ ਮਗਰ ਲੱਗਿਆ।
ਜੇ ਤੁਸੀਂ ਪਛਾਣ ਹੀ ਨਹੀਂ ਸਕਦੇ ਵੀ ਕੀ ਲੱਗਿਆ ਹੋਇਆ, ਟਾਈਲ ਹੈ ਕਿ ਵਾਲਪੇਪਰ। ਪ੍ਰੋਪਰ ਇਟਾਲੀਅਨ ਹਾਈਲਾਈਟਰ ਹੈ ਜੀ, ਜਿਵੇਂ ਤੇ ਲਾਈਟ ਮਾਰੋਗੇ ਨਾ ਚਮਕੂਗੀ। ਆਹ ਦੇਖੋ, ਇਦਾਂ ਦੇ ਆਪਣੇ ਕੋਲ ਘੱਟੋ ਘੱਟ ਸੱਤਰ ਤੋਂ ਅੱਸੀ ਬਾਥਰੂਮ ਲਾਈਵ ਬਣੇ ਹੋਏ ਨੇ ਜੀ, ਇੱਕ ਅੱਧਾ ਨਹੀਂ, ਤੁਸੀਂ ਸਾਰੇ ਦੇਖੋ, ਸਾਰੇ ਪ੍ਰੋਪਰ ਨਿਊ ਲੇਟੈਸਟ ਵੈਰਾਈਟੀ ਨਾਲ ਲੈ ਕੇ ਆਏ।
ਹਾਂ ਠੀਕ। ਸਤਿ ਸ਼੍ਰੀ ਅਕਾਲ ਦੋਸਤੋ, ਜੇ ਘਰ ਨੂੰ ਨਾ ਟਾਈਲਾਂ ਲਾ ਕੇ ਸ਼ੀਸ਼ੇ ਵਾਂਗ ਚਮਕਾਉਣਾ ਨਾ, ਤਾਂ ਇੱਕ ਵਾਰ ਕਜਾਰੀਆ ਦੇ ਆਹ ਸ਼ੋਰੂਮ ਦੇ ਵਿੱਚ ਜ਼ਰੂਰ ਆਉਣਾ। ਕਿਉਂ ਆਉਣਾ? ਕਿਉਂਕਿ ਬਾਈ ਹੋਰਾਂ ਕੋਲ ਜਿਹੜੀ ਵੈਰਾਈਟੀ ਮਿਲਦੀ ਆ, ਜਿਹੜੀ ਕੁਆਲਿਟੀ, ਜਿਹੜੇ ਡਿਜ਼ਾਈਨ ਮਿਲਦੇ ਆ, ਉਹ ਤੁਹਾਨੂੰ ਸਾਰੇ ਪੰਜਾਬ ਦੇ ਵਿੱਚੋਂ ਤਾਂ ਕਿਤੇ ਮਿਲਣੇ ਹੀ ਨਹੀਂ ਹੈਗੇ। ਲਾਈਵ ਡਿਸਪਲੇ ਲਾਈ ਹੋਈ ਆ ਤੇ ਬਾਈ ਹੋਰਾਂ ਨੇ ਡਿਸਪਲੇ ਹਰ ਤੀਜੇ ਮਹੀਨੇ ਚੇਂਜ ਕਰਦੇ ਨੇ, ਹੁਣ ਵੀ ਚੇਂਜ ਕੀਤੀ, ਉਹ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਆਪਾਂ ਪਹਿਲਾਂ ਵੀ ਤਿੰਨ ਚਾਰ ਜਿਹੜੀਆਂ ਵੀਡੀਓ ਕੀਤੀਆਂ ਨੇ, ਉਹਦੇ ਨਾਲੋਂ ਹੁਣ ਆਪਾਂ ਡਿਸਪਲੇ ਦੇ ਵਿੱਚ ਕੀ ਆਪਾਂ ਡਿਫਰੈਂਸ ਪਾਇਆ, ਕੀ ਚੇਂਜ ਕੀਤਾ?
ਹਾਂਜੀ ਹਾਂਜੀ। ਜਿਵੇਂ ਜਿਵੇਂ ਕੰਪਨੀ ਦੇ ਨਵੇਂ ਡਿਜ਼ਾਈਨ ਆ ਰਹੇ ਨੇ ਜੀ, ਉਵੇਂ ਉਵੇਂ ਕੰਪਨੀ ਨਾਲ ਦੀ ਅਪਡੇਟ ਕਰਵਾ ਦਿੰਦੀ ਹੈ ਜੀ।
ਜੀ ਜੀ ਬਾਈ,
ਇਹ ਇਹ ਤੁਹਾਨੂੰ ਸਿਰਫ ਐਕਸਕਲੂਸਿਵ ਸੈਂਟਰ ਜਿੱਥੇ ਬਣੇ ਹੋਏ ਨੇ ਉੱਥੇ ਹੀ ਦੇਖਣ ਨੂੰ ਮਿਲੇਗੀ। ਜਿਵੇਂ ਆਹ ਦੇਖੋ ਜੀ, ਇੱਥੇ ਪਹਿਲਾਂ ਆਪਾਂ ਹੋਰ ਲੱਗਿਆ ਹੋਇਆ ਸੀ ਡਿਜ਼ਾਈਨ, ਪਰ ਇੱਥੇ ਹੁਣ ਚੇਂਜ ਹੋ ਕੇ ਆਹ ਚੀਜ਼ ਲੱਗ ਗਈ ਜੀ।
ਠੀਕ ਹੈ ਜੀ। ਕਿਆ ਬਾਤ ਹੈ, ਬਹੁਤ ਪਿਆਰਾ ਬਾਈ ਹੈ ਨਾ,
ਪ੍ਰੋਪਰ ਜੀ ਪ੍ਰੋਪਰ ਸਾਰਾ ਇਹ ਮੰਨ ਚਲੋ ਲਾਈਵ ਲੱਗਿਆ ਹੋਇਆ ਹੈ ਵੀ ਤੁਹਾਡੇ ਘਰੇ ਬਣਨ ਤੋਂ ਬਾਅਦ ਜੋ ਰਿਜ਼ਲਟ ਆਣਾ, ਉਹ ਤੁਸੀਂ ਹੁਣੇ ਦੇਖ ਰਹੇ ਹੋ, ਹੁਣੇ ਫੀਲ ਕਰ ਸਕਦੇ ਹੋ ਵੀ ਆਹ ਚੀਜ਼ ਬਣੂ ਸਾਡੇ ਘਰੇ ਲੱਗਣ ਤੋਂ ਬਾਅਦ।
ਤੁਸੀਂ ਪਹਿਲਾਂ ਹੀ ਦੇਖ ਸਕਦੇ। ਕਿਆ ਬਾਤ ਹੈ। ਠੀਕ ਹੈ ਬਾਈ ਜੀ। ਲਓ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਰੇ ਤਰ੍ਹਾਂ ਦੀ ਸਿਲੈਕਸ਼ਨ ਬਾਈ ਹੋਰਾਂ ਨੇ ਇਹਦੇ ਵਿੱਚ ਦਿੱਤੀ ਹੋਈ ਆ। ਇਹ ਵੀ ਨਵੇਂ ਵਾਲਾ ਡਿਜ਼ਾਈਨ ਆ ਗਿਆ।
ਸਾਰੇ ਆਹ ਦੇਖੋ ਜੀ, ਆਹ ਵੀ ਚੇਂਜ ਹੋ ਗਿਆ, ਆਹ ਵੀ ਚੇਂਜ ਹੋ ਗਿਆ, ਤੁਸੀਂ ਦੇਖੋ ਸਹੀ, ਆਹ ਦੇਖੋ,
ਆਹ ਦੇਖੋ ਜੀ ਚੀਜ਼, ਜਿਵੇਂ ਆਪਾਂ ਨਾ ਸਿਲੈਕਟ ਕਰਦੇ ਹੁੰਦੇ ਆ, ਮਤਲਬ ਤੁਹਾਨੂੰ ਆਪਣੇ ਆਪ ਨੂੰ ਆਰਕੀਟੈਕਟ ਬਣਾ ਦੇਣਗੇ ਬਾਈ ਹੋਰੀ, ਕਿਉਂਕਿ ਉਹ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਨੇ ਜਿਹੜੀਆਂ ਸ਼ਾਇਦ ਤੁਸੀਂ ਸੋਚੀਆਂ ਵੀ ਨਹੀਂ ਹੁੰਦੀਆਂ, ਆਪਾਂ ਕਿੱਥੇ ਕੀ ਚੇਂਜ ਕਰ ਸਕਦੇ।
ਇਹ ਪ੍ਰੋਪਰ ਇਟਾਲੀਅਨ ਹਾਈਲਾਈਟਰ ਹੈ ਜੀ, ਜਿਵੇਂ ਤੇ ਲਾਈਟ ਮਾਰੋਗੇ ਨਾ ਚਮਕੂਗੀ।
ਹਾਂਜੀ
ਆਹ ਦੇਖੋ, ਆਹ ਦੇਖੋ, ਪ੍ਰੋਪਰ ਚਮਕ ਮਾਰੂਗੀ।
ਹਾਂ, ਬਿਲਕੁਲ ਸਹੀ ਗੱਲ ਆ ਬਾਈ, ਹਨਾ। ਅੱਛਾ, ਤੇ ਵਿੱਚ ਵਿੱਚ ਹਾਈਲਾਈਟਰ ਲੱਗੇ ਹੋਏ ਨੇ, ਜਦੋਂ ਲਾਈਟ ਪਊਗੀ ਤਾਂ ਇਹਨੇ ਚਮਕ ਮਾਰ।
ਹਾਂਜੀ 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 ਹਾਂਜੀ, ਚਮਕ ਨਹੀਂ ਹੈ ਪ੍ਰੋਪਰ।
ਠੀਕ ਆ ਬਾਈ,
ਜਿਵੇਂ ਅੱਜ ਕੱਲ੍ਹ ਲੱਗਦੇ ਨਾ, ਜਿਵੇਂ ਆਪਣਾ ਸ਼ਾਵਰ ਵਾਲ ਲੱਗਦੀ ਹੈ, ਪ੍ਰੋਪਰ ਆਈ ਨੀਚੇ ਉਤਰੇਗਾ ਹਾਈਲਾਈਟਰ ਵੀ, ਫਲੋਰ ਤੇ ਵੀ ਸੇਮ ਹੀ। ਆਹ ਦੇਖੋ।
ਠੀਕ ਠੀਕ ਹੈ ਜੀ। ਆਹ ਦੇਖੋ ਜੀ ਕਿੰਨੀ ਸੋਹਣੀ ਚਮਕ ਮਾਰਦਾ ਜੀ। ਤੇ ਬਈ ਬੈਕ ਸਾਈਡ ਤੇ ਇਹ ਵੀ ਆਪਾਂ ਚੇਂਜ ਕੀਤੇ ਆ ਜੀ,
ਹਾਂਜੀ ਹਾਂਜੀ, ਨਹੀਂ ਇਹ ਪਹਿਲਾਂ ਜਿਹੜੇ ਕੰਪਨੀ ਚੱਲ ਰਿਹਾ ਉਹੀ ਮਾਡਲ ਨੇ ਜੀ।
ਇਹ ਉਹੀ ਮਾਡਲ ਆ ਗਏ ਜੀ।
ਹਾਂਜੀ ਹਾਂਜੀ, ਇਹ ਸਾਰੇ ਕੰਸੈਪਟ ਜਿਵੇਂ ਆਹ ਹੋ ਗਿਆ, ਆਹ ਹੋ ਗਿਆ, ਸਾਰੇ ਲੇਟੈਸਟ ਮਾਡਲ ਨੇ ਜੀ।
ਤੇ ਇੱਧਰ ਬਾਈ ਜੀ, ਕਿਆ ਬਾਤ ਹੈ ਜੀ। ਆਹ ਤਾਂ ਬਾਈ ਜਮਾ ਵਾਲਪੇਪਰ ਹੀ ਲੱਗਦਾ ਮਗਰ ਲੱਗਿਆ।
ਜੇ ਤੁਸੀਂ ਪਛਾਣ ਹੀ ਨਹੀਂ ਸਕਦੇ ਵੀ ਕੀ ਲੱਗਿਆ ਹੋਇਆ, ਟਾਈਲ ਹੈ ਕਿ ਵਾਲਪੇਪਰ ਹੈ ਜੀ।
ਕਿਆ ਬਾਤ ਹੈ ਜੀ ਪੂਰੀ ਦੋਸਤੋ, ਮਤਲਬ ਇਹਨੂੰ ਤਾਂ ਕਿਤੇ ਵੀ ਲਾ ਸਕਦੇ ਆ, ਮੈਂ ਕਹਿੰਦਾ ਰੂਮ ਚ ਲਾਉਣਾ ਹੈ, ਕਿਚਨ 'ਚ ਵੀ ਇਹ ਚੀਜ਼ ਸੋਹਣੀ ਲੱਗੂ ਲੱਗੀ।
ਹਾਂ, ਇਹਨੂੰ ਤੁਸੀਂ ਡਰਾਇੰਗ ਰੂਮ 'ਚ ਵੀ ਲਗਾ ਸਕਦੇ ਹੋ, ਬਾਥਰੂਮ 'ਚ ਵੀ ਲਗਾ ਸਕਦੇ ਹੋ, ਕਿਚਨ 'ਚ ਵੀ ਲਗਾ, ਕਿਤੇ ਮਰਜ਼ੀ ਲਗਾਓ, ਇਹ ਮਲਟੀਪਰਪਜ਼ ਆ ਗਿਆ। ਤੇ ਪ੍ਰੋਪਰ ਲਾਈਵ ਡਿਸਪਲੇ ਲੱਗਿਆ ਹੋਇਆ ਵੀ ਤੁਹਾਡੇ ਲੱਗਣ ਤੋਂ ਬਾਅਦ ਕੀ ਫੀਲ ਹੋਊਗਾ, ਉਹ ਤੁਸੀਂ ਹੁਣੇ ਦੇਖ ਸਕਦੇ ਹੋ।
ਕਿਆ ਬਾਤ ਹੈ ਜੀ, ਬਿਲਕੁਲ ਜੀ ਬਿਲਕੁਲ। ਮਤਲਬ ਤੁਹਾਡਾ ਸਮਾਂ ਵੀ ਬਚਾਤਾ ਬਾਈ ਨੇ, ਤੁਹਾਨੂੰ ਡਿਜ਼ਾਈਨ ਵੀ ਦੇਤੇ ਤੇ ਆਪਦੇ ਜਿਹੇ ਜਿਹੇ ਘਰੇ ਆਪਾਂ ਨੂੰ ਇੰਟੀਰੀਅਰ 'ਚ ਆਪਾਂ ਨੂੰ ਡੈਕੋਰੇਸ਼ਨ ਮਿਲੀ ਆ, ਉਹਦੇ ਹਿਸਾਬ ਨਾਲ ਤੁਸੀਂ ਸਿਲੈਕਟ ਵੀ ਕਰ ਸਕਦੇ ਹੋ। ਤੇ ਇਹ ਦੇਖ ਸਕਦੇ ਹੋ ਜੀ, ਇਸ ਤੋਂ ਅੱਗੇ ਇਹ ਵਾਲਾ ਬਾਈ ਜੀ।
ਐਦਾਂ ਦੇ ਆਪਣੇ ਕੋਲ ਘੱਟੋ ਘੱਟ ਸੱਤਰ ਤੋਂ ਅੱਸੀ ਬਾਥਰੂਮ ਲਾਈਵ ਬਣੇ ਹੋਏ ਨੇ ਜੀ, ਇੱਕ ਅੱਧਾ ਨਹੀਂ, ਤੁਸੀਂ ਸਾਰੇ ਦੇਖੋ, ਸਾਰੇ ਪ੍ਰੋਪਰ ਨਿਊ ਲੇਟੈਸਟ ਵੈਰਾਈਟੀ ਨਾਲ ਲੈ ਕੇ ਆਏ ਜੀ।
ਠੀਕ,
ਆਹ ਦੇਖੋ, ਇਟਾਲੀਅਨ ਗ੍ਰੇ ਕਲਰ,
ਕਿਆ ਬਾਤ ਹੈ ਜੀ। ਠੀਕ ਹੈ ਜੀ।
ਤੇ ਲਓ ਵੀ ਦੋਸਤੋ, ਤੁਸੀਂ ਮਤਲਬ ਸਕਰੀਨਸ਼ਾਟ ਲੈ ਲਓ ਚਾਹੇ, ਬਾਈ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਸਿਲੈਕਟਿਵ ਜੇ ਕਹਿ ਦਈਏ ਟਾਈਲਾਂ ਦੇ ਡਿਜ਼ਾਈਨ ਲਾਏ ਹੋਏ ਨੇ।
ਜਮਾ simple sober cream brown colour ਦਾ ਕੰਬੀਨੇਸ਼ਨ ਦੇਖੋ
ਤੇ ਠੀਕ ਹੈ ਜੀ, ਆਹ ਤਾਂ ਪੂਰੇ ਹੋਟਲ ਵਾਲੀ ਫੀਲ ਦਿੰਦੇ ਆ ਰੂਮ ਹਨਾ, ਮਤਲਬ ਜਿਵੇਂ ਵਾਸ਼ਰੂਮ ਦੇ ਵਿੱਚ ਬੈਕ ਸਾਈਡ ਤੇ ਵੀ ਪੂਰੇ ਪ੍ਰੋਪਰ ਗੋਲਡਨ ਦਾ ਉਹ ਦਿੱਤਾ ਹੈਗਾ।
ਪ੍ਰੋਪਰ। ਹਾਂਜੀ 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 ਹਾਈਲਾਈਟਰ ਦਿੱਤੇ ਹੋਏ ਜੀ।
ਜੀ। ਇਹ ਬਾਈ ਫਿਰ ਕੰਪਨੀ ਵੱਲੋਂ ਸਟੈਂਡਰਡ ਫਿਕਸ ਹੁੰਦਾ ਵੀ ਆਹ ਚੀਜ਼ ਬਣਾਉਣੀ ਆਪਾਂ, ਕਿ ਤੁਸੀਂ ਆਪ ਹਿਸਾਬ ਨਾਲ?
ਹਾਂਜੀ ਹਾਂਜੀ ਨਹੀਂ ਨਹੀਂ ਨਹੀਂ, ਕੰਪਨੀ ਦੇ ਆਰਕੀਟੈਕਟ ਹਾਇਰ ਕੀਤੇ ਹੁੰਦੇ ਨੇ ਜੀ, ਉਹੀ ਦੱਸਣਗੇ ਕਿਹੜੀ ਟਾਈਲ ਨਾਲ ਕਿਹੜੀ ਲੱਗਣੀ ਹੈ। ਐਂ ਤਾਂ ਆਪਾਂ ਕੁਝ ਵੀ ਕਰ ਸਕਦੇ ਹਾਂ ਜੀ, ਤੇ ਉਹ ਚੀਜ਼ ਜਚੇ ਨਾ ਜਚੇ ਜੀ।
ਕਿਆ ਬਾਤ। ਹਾਂ, ਪਰ ਉਹੀ ਆ ਵੀ ਜਚੇ ਨਾ ਜਚੇ। ਆਹ ਦੇਖੋ ਜੀ,
ਹੁਣ ਜਿਵੇਂ ਆਹ ਦੇਖੋ, ਪ੍ਰੋਪਰ ਗ੍ਰੇ ਇਟਾਲੀਅਨ ਜਮਾ ਲੇਟੈਸਟ।
ਇਹ ਬਾਈ ਬਹੁਤ ਚੱਲ ਰਿਹਾ ਅੱਜ ਕੱਲ੍ਹ ਹਨਾ ਗਰੇ ਦਾ ਟ੍ਰੈਂਡ 'ਚ।
ਹਾਂਜੀ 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 ਇਹ ਟ੍ਰੈਂਡਿੰਗ ਦੇ ਵਿੱਚ ਮਾਡਲ ਹੈ। ਇਹ ਵੀ ਹਜੇ ਆ ਦੇਖੋ ਕੰਪਲੀਟ ਨਹੀਂ ਹੋਇਆ, ਇਹ ਹਜੇ ਨਵਾਂ ਲੱਗ ਹੀ ਰਿਹਾ, ਅਪਡੇਟ ਹੋ ਹੀ ਰਿਹਾ ਹਜੇ।
ਠੀਕ ਹੈ, ਠੀਕ ਹੈ ਜੀ। ਤੇ ਇਹ ਵੀ ਦੇਖੋ ਜੀ, ਇੱਕ ਆਹ ਚੀਜ਼ ਅੱਜ ਕੱਲ੍ਹ ਖਾਸ ਬਾਈ ਨਾ ਬਹੁਤ ਲਵਾ ਰਹੇ ਵਾਸ਼ਰੂਮ ਦੇ ਵਿੱਚ ਲੋਕ, ਮਤਲਬ ਇਸ ਤਰੀਕੇ ਨਾਲ।
ਇਹ ਵਾਟਰ, ਹਾਂ, ਇਹ ਵਾਟਰਫਾਲ ਕਟਿੰਗ ਹੈ ਜੀ।
ਹਾਂਜੀ, ਇਹ ਵੀ ਇੱਕ ਡਿਜ਼ਾਈਨ ਬਹੁਤ ਪਿਆਰਾ ਹੈਗਾ। ਤੇ ਆਹ ਡਿਜ਼ਾਈਨ ਚੈੱਕ ਕਰੋ ਜੀ,
ਆਹ ਦੇਖੋ, ਜਮਾ ਸਿੰਪਲ ਸੋਬਰ, ਜਮਾ ਲਾਈਵ।
ਆਹ ਤਾਂ ਬਾਈ ਪ੍ਰੋਪਰ ਦਿਖਾ ਦਿਆ ਤਾਂ ਬਹੁਤ ਸੋਹਣਾ ਬਣਿਆ ਹੋਇਆ, ਮੈਂ ਕਹਿਣਾ ਵੀ।
ਮਤਲਬ ਹਜੇ ਤੁਹਾਨੂੰ ਵੀਡੀਓ ਦੇ ਵਿੱਚ ਇੰਨਾ ਐਕਚੁਅਲ ਨਹੀਂ ਪਤਾ ਲੱਗਣਾ ਜਿੰਨਾ ਇਹ ਅਸਲ ਦੇ ਵਿੱਚ ਹੈ, ਰੀਅਲ ਦੇ ਵਿੱਚ ਹੈ।
ਠੀਕ ਹੈ ਜੀ,
ਇਹ ਚੀਜ਼ ਹੀ ਬਹੁਤ ਸੋਬਰ ਹੈ, ਜਮਾ ਲਾਈਟ ਸ਼ੇਡ ਦੇ ਵਿੱਚ ਵਾਲਪੇਪਰ ਹੀ ਹੈ।
ਕਿਆ ਬਾਤ ਹੈ। ਮੰਨ ਲਓ ਵਾਲ ਪੇਪਰ ਹੀ ਇੱਕ ਤਰ੍ਹਾਂ ਦਾ ਕਹਿੰਦੀ ਹੈ ਨਾ, ਜਿਵੇਂ ਲੱਗਿਆ ਹੋਇਆ ਬਹੁਤ ਪਿਆਰਾ।
ਹਾਂਜੀ ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਬਾਈ ਜੇ ਕਹੀਏ ਸਾਈਜ਼ ਤਾਂ ਆਪਾਂ ਕੋਈ ਮਰਜ਼ੀ ਲੈ ਸਕਦੇ ਹਾਂ, ਉਹ ਸਾਰੇ ਮਿਲ ਜਾਂਦੇ ਹਨਾ।
ਹਾਂਜੀ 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 ਸਾਰੇ ਸਾਰੇ ਜੀ ਸਾਰੇ।
ਤੇ
ਇਹ ਤਾਂ ਜਸਟ ਇੱਕ ਨਵੀਂ ਅਪਡੇਟ ਨਾਲ ਤੁਹਾਨੂੰ ਬੁਲਾਇਆ ਜੀ।
ਇੱਧਰ ਬਾਈ ਇੱਕ ਮਿੰਟ ਪਹਿਲਾਂ ਆਹ ਦੱਸ ਜੀ, ਇੱਧਰ ਵੀ ਇੱਕ ਨਵਾਂ ਕਹਿੰਦੇ ਨੇ ਥੋੜੇ ਦਿਨਾਂ 'ਚ ਲੈ ਕੇ ਆਣਾ ਪ੍ਰੋਡਕਟ, ਇਹ ਕਿਹੜੇ ਪ੍ਰੋਡਕਟ ਆ ਰਹੇ ਨੇ?
ਇਹਦੇ ਵਿੱਚ ਤੁਹਾਨੂੰ ਕਜ਼ਾਰੀਆ ਜਿੰਨੇ ਲੇਟੈਸਟ ਨਵੇਂ ਮਾਡਲ ਵੱਡੇ ਸਾਈਜ਼ਸ ਦੇ ਵਿੱਚ, ਜਿਹੜੇ ਕਿ ਤੁਸੀਂ ਪ੍ਰੋਪਰ ਲੌਬੀ ਦਾ, ਪੂਰੀ ਲੌਬੀ ਲੱਗੀ ਦੇਖੋ ਇੱਥੇ ਜੀ, ਪੂਰੇ ਲੌਬੀ ਦੇ ਵਿਊ, ਪੂਰੇ ਰੂਮ ਦੇ ਵਿਊ ਦੇਖਣ ਨੂੰ ਮਿਲਣਗੇ ਜੀ।
ਠੀਕ ਹੈ ਜੀ। ਕਿੰਨੇ ਬਾਈ ਕਿੰਨੇ ਦਾ ਸਾਈਜ਼ ਹੋਊ ਬਾਈ ਇਹ?
ਇਹਦੇ ਵਿੱਚ ਛੇ ਚਾਰ, ਅੱਠ ਚਾਰ ਸਾਰੇ ਵੱਡੇ ਸਾਈਜ਼ ਹੀ ਆਣਗੇ ਜੀ।
ਕਿਆ ਬਾਤ ਹੈ ਜੀ। ਮਤਲਬ ਪ੍ਰੀਮੀਅਮ ਦੇ ਵਿੱਚ ਕਸਟਮਰ ਨੂੰ ਹੁਣ ਕਿਤੇ ਦੂਰ ਜਾਣ ਦੀ ਲੋੜ ਨਹੀਂ,
ਕਿਤੇ ਵੀ ਜਾਣ ਦੀ ਲੋੜ ਨਹੀਂ ਜੀ, ਕਿਤੇ ਵੀ ਜਾਣ ਦੀ ਲੋੜ ਨਹੀਂ।
ਹਰਦੇਵ ਮਾਰਬਲ ਦੇ ਆ ਗਏ ਤਾਂ ਸਾਰੇ ਸੁਪਨੇ ਪੂਰੇ ਆ।
ਇੱਥੇ ਤੁਹਾਨੂੰ ਇੱਕ ਛੱਤ ਥੱਲੇ ਮਹਿੰਗੀ ਤੋਂ ਮਹਿੰਗੀ ਟਾਈਲ, ਸਸਤੀ ਤੋਂ ਸਸਤੀ ਟਾਈਲ, ਨਾਲ ਗ੍ਰੇਨਾਈਟ ਦੀ ਜਿੰਨੀ ਮਰਜ਼ੀ ਵੈਰਾਈਟੀ ਲਓ। ਆਪਾਂ ਇੱਕ ਬ੍ਰਾਂਡ ਹੋਰ ਐਡੀਸ਼ਨ ਕੀਤਾ ਸਪੈਂਜਾ, ਜਿਹਦੇ ਵਿੱਚ ਤੁਹਾਨੂੰ ਸਸਤੇ ਤੋਂ ਸਸਤੇ ਲੈ ਕੇ ਮਹਿੰਗੇ ਤੋਂ ਮਹਿੰਗੇ ਤੱਕ ਸਾਰੀ ਵੈਰਾਈਟੀ ਮਿਲਣੀ ਹੈ ਜੀ।
ਠੀਕ ਹੈ ਜੀ। ਕਜਾਰੀਆ ਤਾਂ ਬਾਈ ਹੋਰਾਂ ਕੋਲ ਸ਼ੁਰੂ ਤੋਂ ਹੈਗੀ ਹੈਗਾ ਪ੍ਰੀਮੀਅਮ ਦੇ ਵਿੱਚ।
ਹਾਂਜੀ ਹਾਂਜੀ
ਤੁਸੀਂ ਆਹ ਦੇਖੋ ਜੀ, ਆਹ ਬੈੱਡਰੂਮ ਦੀ ਬਾਈ ਹੋਰਾਂ ਨੇ ਪੂਰਾ ਸੋਹਣੇ ਤਰੀਕੇ ਨਾਲ ਤੁਹਾਨੂੰ ਦੱਸਿਆ।
ਆ ਬੈੱਡਰੂਮ ਦੇਖੋ
ਸਿਲੈਕਸ਼ਨ ਕਰਨੀ ਥੋੜੀ ਸੌਖੀ ਹੋ ਜਾਂਦੀ, ਆਸਾਨ ਹੋ ਜਾਂਦੀ ਆ ਵੀ ਯਾਰ ਆਹ ਚੀਜ਼ ਮੈਂ ਬਣਾ ਸਕਦਾ।
ਹੁਣ, ਆ ਬੈੱਡ,
ਤੇ ਇੱਧਰ ਦੇਖੋ ਤੁਸੀਂ ਹਾਈਲਾਈਟਰ ਬਾਈ, ਇਹ ਇਹ ਵੀ ਬਹੁਤ ਪਿਆਰੇ ਲੱਗਦੇ।
ਇਹ ਇੰਪੋਰਟਡ ਹਾਈਲਾਈਟਰ ਨੇ ਸਾਰੇ ਇੰਪੋਰਟਡ ਜੀ।
ਠੀਕ ਹੈ ਜੀ,
ਹੁਣ ਜਿਵੇਂ ਆ ਬੈੱਡਰੂਮ ਦੇਖੋ, ਇਹ ਵੀ ਨਵਾਂ ਹਜੇ ਨਵੀਂ ਅਪਡੇਟ ਲੱਗੀ ਹੋਈ ਹੈ, ਮਤਲਬ ਪੂਰੇ ਨਾਈਸ ਬੈੱਡਰੂਮ ਲੱਗਣਗੇ ਜੀ, ਇੰਪੋਰਟਡ ਵਧੀਆ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਇੱਧਰ ਬਾਈ ਬੀਅਰ ਬਾਰ ਦੀ ਆਪਸ਼ਨ ਆ ਗਈ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਜਿਹੜੇ ਮਿੱਤਰ ਖਾਣ ਪੀਣ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਵੀ ਪੂਰੀ ਵਧੀਆ ਆਪਸ਼ਨ ਦਿੱਤੀ ਹੋਈ ਆ। ਇੱਧਰ ਬੈਠਣ ਨੂੰ, ਚਾਹੇ ਇਹਨੂੰ ਆਪਾਂ ਉੱਪਰ ਵੀ ਗਜੀਬੋ ਟਾਈਪ ਬਣਾਉਣਾ ਨਾ, ਉੱਥੇ ਵੀ ਇਹ ਚੀਜ਼ ਲੱਗ ਸਕਦੀ ਹੈ।
ਹਾਂਜੀ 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 ਇਹਨੂੰ ਤੁਸੀਂ ਲੌਬੀ ਦੇ ਵਿੱਚ ਵੀ ਦੀਵਾਰ ਤੇ ਜਿਵੇਂ ਅੱਜ ਕੱਲ੍ਹ ਲੱਗਦੇ ਆ ਨਾ, ਉੱਥੇ ਵੀ ਸਟੋਨ ਅੱਜ ਕੱਲ੍ਹ ਰਿਵਾਜ ਚੱਲ ਰਿਹਾ, ਉੱਥੇ ਵੀ ਲੱਗਦੇ, ਟ੍ਰੈਂਡਿੰਗ ਦੇ ਵਿੱਚ ਹੈ।
ਠੀਕ ਆ ਬਾਈ। ਇਸ ਤੋਂ ਅੱਗੇ ਬਾਈ
ਆਹ ਕਿਚਨ ਆ ਗਈ ਜੀ ਆਪਣੀ।
ਇਹ ਕਿਚਨ ਆ ਗਈ, ਮਤਲਬ ਹਰ ਇੱਕ ਚੀਜ਼ ਦਾ। ਆਹ ਲਓ ਜੀ, ਕਿਚਨ 'ਚ ਜਿਹੜੇ ਆਪਣੇ ਇਹ ਬਾਈ ਸਾਰੇ ਡਿਜ਼ਾਈਨ ਮਿਲ ਜਾਂਦੇ ਆਪਣੇ ਕੋਲ।
ਸਾਰੇ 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 ਜਿੰਨੇ ਇੰਪੋਰਟਡ ਜਿੰਨੇ ਇੰਪੋਰਟਡ ਸਲੈਬਸ ਲੱਗਦੀਆਂ ਨੇ, ਸਾਰੀਆਂ ਆਪਣੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਪਲੱਸ ਉਹਦੇ ਨਾਲ ਦਾ ਤੁਹਾਨੂੰ ਕੰਟਰਾਸਟ ਦੇ ਵਿੱਚ ਮਾਰਬਲ ਦੇ ਵਿੱਚ ਦਵਾਂਗੇ ਆਪਾਂ ਤੁਹਾਨੂੰ ਸਿੰਕ ਵੀ, ਮਾਰਬਲ ਓਰੀਜਨਲ, ਸਾਊਂਡਲੈਸ, ਰੋਲਾ ਵੀ ਜਿਹੜਾ ਮਰਜ਼ੀ ਕਲਰ ਲਓ, ਜਿਵੇਂ ਇਹ ਪਰਪਲ ਕਲਰ ਹੈ, ਆ ਬਲੈਕ ਕਲਰ ਹੋ ਗਿਆ, ਆ ਕਰੀਮ ਕਲਰ ਹੋ ਗਿਆ ਜੀ।
ਅੱਛਾ, ਸਾਊਂਡਲੈਸ, ਮਤਲਬ ਇਹਦਾ ਰੌਲਾ ਵੀ ਨਹੀਂ ਆਉਣਾ ਪਾਣੀ ਦਾ, ਹਨਾ? ਠੀਕ ਹੈ ਜੀ। ਠੀਕ ਹੈ ਜੀ।
ਇਹ ਓਰੀਜਨਲ ਕੁਆਰਟਜ਼ ਦੇ ਨੇ। ਬਾਜ਼ਾਰ 'ਚ ਅੱਜ ਕੱਲ੍ਹ ਮਾਰਕੀਟ 'ਚ ਦੇਸੀ ਬਹੁਤ ਚੱਲ ਰਹੇ ਨੇ, ਉਹ ਛੇ ਛੇ ਮਹੀਨਿਆਂ ਬਾਅਦ ਖਰਾਬ ਹੋਣੇ ਹੀ ਹੋਣੇ ਆ ਜੀ। ਜਿਵੇਂ ਕੈਡਬਰੀ, ਹਾਂਜੀ ਹਾਂਜੀ, ਪੰਜ ਸਾਲ ਦੀ ਗਾਰੰਟੀ ਨਾਲ।
ਠੀਕ ਹੈ ਜੀ, ਪੰਜ ਸਾਲ ਦੀ ਗਾਰੰਟੀ ਦੇ ਨਾਲ। ਠੀਕ ਆ ਬਾਈ ਜੀ।
ਜਰਮਨ ਦਾ ਬ੍ਰਾਂਡ ਹੈ ਜੀ ਕੈਰਸਲ,
ਲਓ ਵੀ ਦੋਸਤੋ, ਜਿਵੇਂ ਆਪਾਂ ਇੱਕ ਘਰ ਦੀ ਵੇਟ ਕਰਦੇ ਹੁੰਦੇ ਨਾ, ਘਰ ਦਿਖਾਉਣੇ ਹੁੰਦੇ ਤੁਹਾਨੂੰ, ਬਾਈ ਹੋਰਾਂ ਦਾ ਉਸ ਤਰੀਕੇ ਨਾਲ ਸ਼ੋਰੂਮ ਦਿਖਾ ਰਹੇ ਆ। ਇੰਨੀ ਕਿ ਜ਼ਿਆਦਾ ਡਿਸਪਲੇ ਲੱਗੀ ਹੋਈ ਆ, ਮਤਲਬ ਵੀਡੀਓ ਚਾਹੇ ਅੱਧੇ ਘੰਟੇ ਦੀ ਬਣ ਜਾਏ ਪਰ ਡਿਸਪਲੇ ਨਹੀਂ ਖਤਮ ਹੋਣੀ। ਤੇ ਸਭ ਤੋਂ ਵੱਡੀ ਗੱਲ ਵੀ ਜੋ ਚੀਜ਼ਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲੀਆਂ, ਤੁਸੀਂ ਜਿੰਨੀ ਮਰਜ਼ੀ ਕੁਆਂਟੀਟੀ 'ਚ ਲੈ ਲਿਓ, ਵੀ ਸਟਾਕ ਵੀ ਪੂਰਾ ਬਾਈ ਹੋਰਾਂ ਕੋਲ।
ਅਵੇਲੇਬਲ ਹੈ ਜੀ। ਬਾਕੀ ਉਹ ਵਾਲਾ ਕੰਮ ਨਹੀਂ ਹੈਗਾ ਵੀ ਤੁਹਾਨੂੰ ਅੱਜ ਬੁਕਿੰਗ ਕਰਾ ਜਾਓ ਹਫ਼ਤੇ ਨੂੰ ਦੇ ਦਾਂਗੇ, ਦਸ ਦਿਨ ਦੇ ਦਾਂਗੇ। ਅੱਜ ਲਿਖਾਓ, ਕੱਲ ਨੂੰ ਤੁਹਾਡੇ ਘਰੇ ਪਹੁੰਚੂਗਾ ਜੀ।
ਕਿਆ ਬਾਤ ਹੈ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਡਰਾਇੰਗ ਰੂਮ ਆ ਗਿਆ ਤੇ ਬਹੁਤ ਸੋਹਣੇ ਤਰੀਕੇ ਨਾਲ।
ਆਹ ਪ੍ਰੋਪਰ ਡਰਾਇੰਗ ਰੂਮ ਆ ਗਿਆ ਜੀ।
ਇਸ ਤੋਂ ਇਲਾਵਾ ਦੋਸਤੋ, ਜਿਹੜੇ ਤਾਂ ਇਹ ਲੱਗੇ ਲੱਗੇ ਨੇ ਡਿਸਪਲੇ, ਇਸ ਤੋਂ ਇਲਾਵਾ ਜਿਵੇਂ ਤੁਸੀਂ ਕੋਈ ਸਿਲੈਕਸ਼ਨ ਕਰਨੀ ਆ ਤੇ ਜਿਵੇਂ ਇਧਰ ਸਿਟਿੰਗ ਏਰੀਆ ਬਣਾਇਆ ਹੋਇਆ, ਇੱਥੋਂ ਵੀ ਤੁਸੀਂ ਦੇਖ ਕੇ ਉਹਦਾ ਲੈ ਸਕਦੇ।
ਇਹ ਸਾਰਾ ਫਲੋਰਿੰਗ ਸੈਕਸ਼ਨ ਆ ਗਿਆ ਜੀ। ਇਹ ਵਾਸ਼ਰੂਮ ਇੱਧਰ ਵੀ ਬਣੇ ਹੋਏ ਨੇ ਸਾਰੇ, ਲਾਈਵ ਬਣੇ ਹੋਏ ਨੇ ਸਾਰੇ ਜੀ।
ਠੀਕ ਹੈ ਜੀ। ਮਤਲਬ ਇੰਨੀ ਸਿਲੈਕਸ਼ਨ ਤੁਹਾਨੂੰ ਆਮ ਮੈਂ ਨਹੀਂ ਸਮਝਦਾ ਪੰਜਾਬ ਦੇ ਵਿੱਚ ਕਿਤੇ ਦੇਖਣ ਨੂੰ ਮਿਲੂਗੀ। ਤੇ ਸਭ ਤੋਂ ਵੱਡੀ ਗੱਲ ਹੈ ਵੀ ਕਜਾਰੀਆ ਇੰਡੀਆ ਦਾ ਨੰਬਰ ਵਨ ਬ੍ਰਾਂਡ ਆ ਟਾਈਲਾਂ ਦਾ, ਤਾਂ ਉਹ ਬ੍ਰਾਂਡ ਦੇ ਐਡੇ ਵੱਡੇ ਸ਼ੋਰੂਮ ਦੇ ਵਿੱਚ ਕੋਈ ਵੀ ਚੀਜ਼ ਸਿਲੈਕਸ਼ਨ ਕਰਨੀ ਆ, ਤੁਸੀਂ ਬਾਈ ਹੋਰਾਂ ਤੋਂ ਲੈ ਸਕਦੇ ਹੋ।
ਹਾਂਜੀ ਹਾਂਜੀ।
ਤੇ ਹਰਦੇਵ ਮਾਰਬਲ ਮਾਨਸਾ, ਬਾਈ ਐਡਰੈਸ ਦੱਸ ਦਈਏ ਦੁਬਾਰਾ
ਆਪਣਾ ਜੀ ਹਰਦੇਵ ਮਾਰਬਲ ਇੰਡਸਟਰੀ ਜੀ, Kajaria tile showroom, Sunam road, Mansa, ਕੈਂਚੀਆਂ ਦੀ ਹੈ ਜੀ।
ਜੀ। ਲਓ ਵੀ ਦੋਸਤੋ, ਕਰਿਓ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ। ਧੰਨਵਾਦ ਦੋਸਤੋ।